ਖੇਤਰ ਦੇ ਪਿੰਡ ਸੈਣੀਮਾਜਰਾ ਤੋਂ ਵਿਕਾਸ ਨਾਲ ਜੁੜੀ ਇੱਕ ਅਹਿਮ ਅਤੇ ਸ਼ਲਾਘਾਯੋਗ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਗ੍ਰਾਮ ਪੰਚਾਇਤ ਅਤੇ ਪਿੰਡ ਵਾਸੀਆਂ ਨੇ ਮਿਲ ਕੇ ਇੱਕ ਨਵੀਂ ਸੋਚ ਦੀ ਸ਼ੁਰੂਆਤ ਕੀਤੀ ਹੈ। ਪਿੰਡ ਸੈਣੀਮਾਜਰਾ ਦੀ ਗ੍ਰਾਮ ਪੰਚਾਇਤ ਵੱਲੋਂ ਪਿੰਡ ਦੀ ਆਪਣੀ ਆਮਦਨ ਵਧਾਉਣ ਲਈ ਇੱਕ ਵਿਲੱਖਣ ਪਹਿਲ ਕੀਤੀ ਹੈ। ਇਸ ਤਹਿਤ nurpurbedi roopnagar ਮੁੱਖ ਮਾਰਗ ਤੇ ਮਹਿਫਲ ਰੈਸਟੋਰੈਂਟ ਦੇ ਬਿਲਕੁਲ ਸਾਹਮਣੇ ਪੰਚਾਇਤੀ ਜ਼ਮੀਨ ਤੇ ਦੁਕਾਨਾਂ ਦੇ ਨਿਰਮਾਣ ਦੇ ਕੰਮ ਦੀ ਸ਼ੁਰੂਆਤ ਹੋ ਚੁੱਕੀ ਹੈ, ਜਿਸ ਦਾ ਆਗਾਜ਼ ਮਹੰਤ ਬਾਬਾ ਉਮੀਦਗਿਰੀ ਵੱਲੋਂ ਇੱਟ ਰੱਖ ਕੇ ਕੀਤਾ ਗਿਆ। ਇਸ ਮੌਕੇ ਉਹਨਾਂ ਨੇ ਵੀ ਪਿੰਡ ਦੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ। ਇਸ ਉਪਰਾਲੇ ਦੀ ਸਭ ਤੋਂ ਵੱਡੀ ਖਾਸ ਗੱਲ ਇਹ ਹੈ ਕਿ ਇਹ ਸਾਰਾ ਕੰਮ ਪਿੰਡ ਵਾਸੀਆਂ ਦੇ ਸਾਂਝੇ ਸਹਿਯੋਗ ਨਾਲ ਕੀਤਾ ਜਾ ਰਿਹਾ ਹੈ। ਪਿੰਡ ਦੇ ਲੋਕਾਂ ਨੇ ਖੁਦ ਅੱਗੇ ਆ ਕੇ ਆਰਥਿਕ ਮਦਦ ਪ੍ਰਦਾਨ ਕੀਤੀ ਅਤੇ ਲਗਭਗ 5 ਲੱਖ ਰੁਪਏ ਦੀ ਰਕਮ ਇਕੱਠੀ ਕਰਕੇ ਪੰਚਾਇਤ ਦਾ ਹੌਸਲਾ ਵਧਾਇਆ। ਗ੍ਰਾਮ ਪੰਚਾਇਤ ਦਾ ਕਹਿਣਾ ਕਿ ਇਹਨਾਂ ਦੁਕਾਨਾਂ ਤੋਂ ਹੋਣ ਵਾਲੀ ਆਮਦਨ ਨਾਲ ਪਿੰਡ ਵਿੱਚ ਵਿਕਾਸ ਕਾਰਜਾਂ ਨੂੰ ਹੋਰ ਗਤੀ ਮਿਲੇਗੀ ਅਤੇ ਪਿੰਡ ਨੂੰ ਆਤਮ ਨਿਰਭਰ ਬਣਾਉਣ ਵੱਲ ਇੱਕ ਮਜ਼ਬੂਤ ਕਦਮ ਸਾਬਤ ਹੋਵੇਗਾ। ਨਿਸ਼ਚਿਤ ਤੌਰ ਤੇ ਪਿੰਡ ਸੈਣੀਮਾਜਰਾ ਦੀ ਇਹ ਸਾਂਝੀ ਕੋਸ਼ਿਸ਼ ਹੋਰਨਾਂ ਪਿੰਡਾਂ ਲਈ ਵੀ ਇੱਕ ਮਿਸਾਲ ਬਣ ਰਹੀ ਹੈ। Mera Punjab News ਲਈ ਪ੍ਰਦੀਪ ਧੀਮਾਨ ਦੀ ਰਿਪੋਰਟ।
ਆਦਰਨੀय ਸਭ ਸੰਗਤ ਨੂੰ, ਆਈ ਸੰਗਤ ਨੂੰ ਉਹਨਾਂ ਨਾਲ ਸਤਿ ਸ੍ਰੀ ਅਕਾਲ, ਨਮਸਕਾਰ ਬੁਲਾਉਂਦੇ ਆ। ਬਾਕੀ ਭਾਈ ਇਹ ਭਲੇ ਦਾ ਕੰਮ ਆ, ਪੰਚਾਇਤ ਦਾ ਕੰਮ ਆ, ਭਲੇ ਦਾ ਕੰਮ ਕਰਨਾ ਤੇ ਭਲੇ ਦੇ ਕੰਮ ਵਾਸਤੇ ਇਹਨੂੰ ਵਰਤੋ ਸਭ ਨੂੰ, ਠੀਕ ਨਹੀਂ ਹੈ? ਗਰੀਬ ਦਾ ਭਲਾ ਕਰੋ ਕਿ ਨਹੀਂ ਸਭ, ਹੈਂ, ਚੰਗੇ ਕੰਮ ਕਰੋ, ਠੀਕ ਹੈ ਜੀ। ਮਤਲਬ ਸਭ ਨਾਲ ਦੁੱਖ ਸੁੱਖ ਜਾਓ, ਪੰਚਾਇਤ ਦਾ ਕੰਮ ਆ, ਸਭ ਦਾ ਭਲਾ ਕਰਨਾ, ਚੰਗੇ ਕੰਮ ਕਰਨੇ, ਹੈਂ, ਠੀਕ ਹੈ ਜੀ ਹੈ। ਰੱਬ ਦਾ ਭਜਨ ਪਾਠ ਕਰੋ, ਚੰਗੇ ਕੰਮ ਕਰੋ, ਇਹ ਤੁਹਾਨੂੰ ਚੰਗੇ ਕੰਮ ਵਾਸਤੇ ਵਰਤੋ, ਭਲੇ ਵਾਸਤੇ, ਪਿੰਡ ਵਾਸਤੇ ਵਰਤੋ, ਠੀਕ ਨਹੀਂ ਹੈ? ਇਹ ਜਗ੍ਹਾ ਇਹ ਸ੍ਰਿਸ਼ਟੀ ਰੱਬ ਨੇ ਜੀ ਵਾਸਤੇ ਬਣਾਈ, ਇਹ ਜਗ੍ਹਾ ਪਿੰਡ ਨੂੰ ਫਾਇਦਾ ਹੋਣਾ ਚਾਹੀਦਾ, ਲਹਿਣਾ ਹੋਣਾ ਚਾਹੀਦਾ ਹੈ ਕਿ ਨਹੀਂ? ਪਿੰਡ ਦਾ ਭਲਾ ਹੋਣਾ ਚਾਹੀਦਾ ਕਿ ਨਹੀਂ? ਇਹ ਜਗ੍ਹਾ ਰੱਬ ਸਿਰਾ ਚੜਾਵਾ ਬਸ। ਜੈ ਸ੍ਰੀ ਰਾਮ।
ਅੱਜ ਸੈਣੀਮਾਜਰਾ 'ਚ ਬੜੇ ਖੁਸ਼ੀ ਦੀ ਗੱਲ ਹੈ ਔਰ ਪਿੰਡ ਲਈ ਬੜਾ ਮੁਬਾਰਕ ਮੌਕਾ ਹੈ ਕਿ ਜਿਹੜੀ ਸਾਡੀ ਰੋਪੜ ਰੋਡ ਤੇ 1 ਕਨਾਲ 13 ਮਰਲੇ ਜ਼ਮੀਨ ਪੰਚਾਇਤ ਦੀ ਸੀਗੀ, ਉਹਦੇ ਵਿੱਚ ਅੱਜ ਜਿਹੜੀ ਸਮੁੱਚੇ ਪਿੰਡ ਦੇ ਸਹਿਯੋਗ ਦੇ ਨਾਲ 5 ਲੱਖ ਦੇ ਨੇੜੇ ਤੇੜੇ ਜਿਹੜਾ ਪੈਸਾ ਇਕੱਠਾ ਹੋਇਆ, ਉਹਦੇ ਨਾਲ ਇਸ ਜਿਹੜੀ ਜ਼ਮੀਨ ਹੈ ਇਹਦੀ ਬਾਉਂਡਰੀ ਵਾਲ ਔਰ ਅੱਗੇ ਮਾਰਕੀਟ ਬਣਾਉਣ ਦੀ ਜੋ ਪ੍ਰਪੋਜ਼ਲ ਸਰਪੰਚ ਸਾਹਿਬ ਨੇ ਦੱਸੀ ਹੈ, ਉਹਦੇ ਨਾਲ ਇੱਕ ਤਾਂ ਸਾਡੀ ਜਿਹੜੀ ਪੰਚਾਇਤ ਹੈ ਉਹਨੂੰ ਇਨਕਮ ਦਾ ਸਾਧਨ ਬਣੂਗਾ, ਕਿਉਂਕਿ ਜੋ ਸੈਣੀਮਾਜਰਾ ਪਿੰਡ ਹੈ ਉਹਦੇ ਕੋਲ ਘੱਟੋ ਘੱਟ ਮੈਂ ਤਾਂ ਕਹਿੰਦਾ ਆਹੀ ਜ਼ਮੀਨ ਜਿਹੜੀ ਸਾਡੇ ਕੋਲ ਹੈ, ਇਹੀ ਇੱਕ ਸਾਡਾ ਕਮਰਸ਼ੀਅਲ ਰੱਖ ਲਈਏ ਚਾਹੇ ਐਗਰੀਕਲਚਰ ਲੈਂਡ ਰੱਖ ਲਈਏ, ਇੱਕੋ ਇੱਕ ਜ਼ਮੀਨ ਜਿਹੜੀ ਸਾਡੇ ਕੋਲ ਸੈਣੀਮਾਜਰੇ ਦੀ ਇਹ ਜ਼ਮੀਨ ਰੋਪੜ ਰੋਡ ਤੇ ਹੈ, ਇਹਦੇ 'ਚ ਅੱਜ ਅਸੀਂ ਇੱਕ ਕਮਰਸ਼ੀਅਲ ਜਿਹੜੀ ਦੁਕਾਨਾਂ ਔਰ ਕਮਰਸ਼ੀਅਲ ਜਿਹੜਾ ਹੋਰ ਵੀ ਕੋਈ ਸਿਸਟਮ ਬਣੂਗਾ ਉਸ ਤਰੀਕੇ ਦੇ ਨਾਲ ਸਰਪੰਚ ਸਾਹਿਬ ਦੱਸ ਕੇ ਗਏ ਆ, ਉਹ ਸਾਰਾ ਬਣਾਵਾਂਗੇ ਪਿੰਡ ਦੇ ਸਹਿਯੋਗ ਨਾਲ। ਪਿੰਡ ਨੇ ਪਹਿਲਾਂ ਵੀ ਸਹਿਯੋਗ ਕੀਤਾ ਹੈ। ਸਾਰੇ ਭਰਾਵਾਂ ਨੂੰ ਇਹ ਬੇਨਤੀ ਵੀ ਪਿੰਡ ਵਾਲਿਆਂ ਨੂੰ ਕਰਦੇ ਆ ਕਿ ਵੱਧ ਤੋਂ ਵੱਧ ਸਹਿਯੋਗ ਵੀ ਦੇਣ ਇਸ ਪ੍ਰੋਜੈਕਟ ਲਈ। ਔਰ ਮੇਰੇ ਨਾਲ ਸਾਥ ਲਖਵਿੰਦਰ ਸਿੰਘ ਜੀ ਵੀ ਹੈਗੇ।
ਉਹ ਵੀ ਉਹਨਾਂ ਦੀ ਇੱਕ ਕਮੇਟੀ ਬਣਾ ਕੇ, ਪੰਚਾਇਤ ਨੇ ਇੱਥੇ ਲਈ ਇੱਕ ਕਮੇਟੀ ਬਣਾ ਕੇ ਡਿਵੈਲਪਮੈਂਟ ਦੀ ਜਿਹੜੀ ਗੱਲ ਕੀਤੀ ਹੈ, ਸਰਦਾਰ ਲਖਵਿੰਦਰ ਸਿੰਘ ਉਹਨਾਂ ਨੂੰ ਇਹ ਜ਼ਿੰਮੇਵਾਰੀ ਸੌਂਪੀ ਹੈ। ਜਿੱਥੇ ਤੱਕ ਸਵਾਲ ਹੈ ਇਹ ਕਮਰਸ਼ੀਅਲ ਜਿਹੜੀ ਸਾਡੀ ਬਿਲਡਿੰਗ ਬਣਨ ਜਾ ਰਹੀ ਹੈ, ਉਹਦੇ ਸਭ ਤੋਂ ਅੱਛੀ ਗੱਲ ਜਿਹੜੀ ਪੰਚਾਇਤ ਨੇ ਸਾਡੀ ਨੇ, ਬਾਬੂ ਰਾਮ ਸਰੂਪ ਜੀ ਸਰਪੰਚ ਸਾਹਿਬ ਨੇ ਜਿਹੜੀ ਗੱਲ ਦੱਸੀ ਹੈ ਕਿ ਸਭ ਤੋਂ ਪਹਿਲਾਂ ਜਿਹੜੇ ਪਿੰਡ ਦੇ ਨੌਜਵਾਨ ਹੈ, ਪਿੰਡ ਦੇ ਸਾਡੇ ਲੋਕ ਹੈ, ਉਹਨਾਂ ਨੂੰ ਕਾਰੋਬਾਰ ਕਰਨ ਲਈ ਸਭ ਤੋਂ ਪਹਿਲਾਂ ਪਹਿਲ ਦੇ ਆਧਾਰ ਤੇ ਜਿਹੜੀਆਂ ਦੁਕਾਨਾਂ ਮਿਲਣਗੀਆਂ। ਅਗਰ ਇਦਾਂ ਦੀ ਕੋਈ ਨਹੀਂ ਕੋਈ ਗੱਲ ਹੁੰਦੀ ਕਿ ਪਿੰਡ ਦੇ ਲੋਕ ਇਹਨੂੰ ਲੈਣ ਨੂੰ ਤਿਆਰ ਨਾ ਹੋਣ ਜਾਂ ਪਿੰਡ ਦੇ ਲੋਕ ਨਾ ਆਉਣ, ਫਿਰ ਅਸੀਂ ਬਾਹਰਲੇ ਜਿਹੜੇ ਲੋਕਾਂ ਵਾਸਤੇ ਇਹ ਜਿਹੜੀ ਸਾਈਟ ਹੈ ਦੇਣ ਦੀ ਸੋਚਾਂਗੇ। ਅੱਜ ਸਾਡੇ ਬਾਬਾ ਜੀ, ਬਾਬਾ ਵੇਦਗਰ ਜੀ ਆ ਕੇ ਇਹਨਾਂ ਦਾ ਜਿਹੜਾ ਸਾਡਾ ਇੱਥੇ ਨੀਂਹ ਪੱਥਰ ਵੀ ਇਹਨਾਂ ਨੇ ਰੱਖਿਆ ਔਰ ਇਹਨਾਂ ਨੇ ਸਾਰਾ ਜਿਹੜਾ ਹਮੇਸ਼ਾ ਸਾਡੇ ਪਰ ਹੱਥ ਰੱਖਿਆ, ਚਾਹੇ ਸਾਡੇ ਪਿੰਡ ਦਾ ਕੋਈ ਵੀ ਕਾਰੋਬਾਰ ਰਿਹਾ, ਬਾਬਾ ਜੀ ਦੇ ਕਾਰ ਕਮਲਾਂ ਨਾਲ ਹੀ ਸ਼ੁਰੂ ਹੁੰਦਾ ਹੈ, ਚਾਹੇ ਕੋਈ ਗੁਰਦੁਆਰਾ ਸਾਹਿਬ ਬਣਿਆ, ਚਾਹੇ ਕੋਈ ਹੋਰ ਮੰਦਿਰ ਬਣਿਆ, ਹਮੇਸ਼ਾ ਬਾਬਾ ਜੀ ਦੀ ਸਾਡੇ ਪਰ ਆਸ਼ੀਰਵਾਦ ਰਿਹਾ। ਇਹਨਾਂ ਦਾ ਵੀ ਇੱਥੇ ਆਉਣ ਤੇ ਬਹੁਤ ਧੰਨਵਾਦ। ਖਾਸ ਕਰ ਉਚੇਚਾ ਜਿਹੜਾ ਧੰਨਵਾਦ ਹੈ ਸਾਡੀ ਪੰਚਾਇਤ ਦਾ ਔਰ ਬਾਬੂ ਰਾਮ ਸਰੂਪ ਜੀ, ਉਹਨਾਂ ਦੇ ਨਾਲ ਪੰਚ ਸੰਤੋਸ਼ ਜੀ ਹੈਗੇ ਆ, ਚਮਨ ਲਾਲ ਜੀ ਔਰ ਸਾਰੇ ਹੀ ਪੰਚ ਬਿੰਦਰ ਜੀ ਹੈ, ਸਾਰੇ ਹੀ ਬੜੀ ਸ਼ਿੱਦਤ ਦੇ ਨਾਲ ਪਿੰਡ ਦੀ ਡਿਵੈਲਪਮੈਂਟ ਕਰਦੇ ਆ। ਇਹਨਾਂ ਨੂੰ ਵੀ ਇਸ ਗੱਲ ਦੀ ਵਧਾਈ ਹੈ ਕਿ ਜਿਹੜਾ ਪ੍ਰੋਜੈਕਟ ਸ਼ੁਰੂ ਹੋਣ ਜਾ ਰਿਹਾ, ਉਸ ਪਿੰਡ ਦੇ ਵੀ ਸਾਰੇ ਵਾਸੀ, ਪਿੰਡ ਦੇ ਸਾਰੇ ਵੱਡੀ ਗਿਣਤੀ 'ਚ ਲੋਕ ਇੱਥੇ ਆਏ ਆ, ਕਿਉਂਕਿ ਬੜੇ ਖੁਸ਼ਗਵਾਰ ਮਾਹੌਲ ਹੈ ਕਿ ਸਾਡੇ ਪਿੰਡ ਦਾ ਵੀ ਇੱਕ ਬੜਾ ਅੱਛਾ ਪ੍ਰੋਜੈਕਟ ਜਿਹੜਾ ਬਣਨ ਜਾ ਰਿਹਾ। ਤੁਸੀਂ ਸਾਰੇ ਇੱਥੇ ਆਏ, ਤੁਹਾਡਾ ਸਾਰਿਆਂ ਦਾ ਵੀ ਧੰਨਵਾਦ। ਖਾਸ ਕਰ ਉਚੇਚੇ ਤੌਰ ਤੇ ਬਾਬਾ ਜੀ ਦਾ ਇਸ ਗੱਲ ਲਈ ਧੰਨਵਾਦ ਹੈ ਕਿ ਉਹਨਾਂ ਨੇ ਆਪਣੇ ਚਰਨ ਕਮਲ ਪਾ ਕੇ ਚਰਨਾਂ ਦੇ ਨਾਲ ਇੱਥੇ ਆ ਕੇ ਆਪਣੇ ਸਾਰਾ ਜਿਹੜਾ ਪ੍ਰੋਜੈਕਟ ਸ਼ੁਰੂ ਕਰਾਇਆ। ਤੁਸੀਂ ਸਾਰੇ ਆਏ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੈਂ ਸਰਪੰਚ ਗ੍ਰਾਮ ਪੰਚਾਇਤ ਸੈਣੀ ਮਾਜਰਾ। ਅਸੀਂ ਆਪਣੇ nurpurbedi ਰੋਪੜ ਰੋਡ ਤੇ ਜੋ ਪੰਚਾਇਤ ਦੀ 34 ਮਰਲੇ ਜ਼ਮੀਨ ਹੈ ਮੇਨ ਰੋਡ ਤੇ, ਉਹਦੇ ਉੱਪਰ ਅਸੀਂ ਪੰਚਾਇਤ ਦੇ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਦੋ ਦੁਕਾਨਾਂ ਬਣਾਉਣੀ ਸ਼ੁਰੂ ਕਰਨ ਲੱਗੇ ਹਾਂ, ਜਿਹਦੀ ਨੇ ਅਸੀਂ ਬਾਉਂਡਰੀ ਭਰ ਰਹੇ ਹਾਂ ਤੇ ਬਾਕੀ ਦੁਕਾਨਾਂ ਦਾ ਕੰਮ ਨਾਲ ਦੀ ਨਾਲ ਸ਼ੁਰੂ ਹੋਣਾ ਹੈ। ਪਿੰਡ ਵਾਸੀਆਂ ਦੇ ਸਹਿਯੋਗ ਦੇ 5 ਲੱਖ ਦੇ ਕਰੀਬ ਸਾਡੇ ਕੋਲ ਇਕੱਠਾ ਹੋ ਗਿਆ। ਬਾਕੀ ਸੱਜਣ ਵੀ ਸਹਿਯੋਗ ਕਰਨ ਤਾਂ ਕਿ ਸਾਡਾ ਕੰਮ ਦੋ ਦੁਕਾਨਾਂ ਸਿਰੇ ਚੜ੍ਹ ਸਕੇ। ਉਸ ਤੋਂ ਉਪਰੰਤ ਜੋ ਦੁਕਾਨਾਂ ਕਿਰਾਏ ਪਰ ਦੇਵਾਂਗੇ, ਉਹ ਪਿੰਡ ਵਾਸੀਆਂ ਨੂੰ ਪਹਿਲ ਹੋਊਗੀ, ਪਹਿਲਾਂ ਪਹਿਲ ਉਹਨਾਂ ਨੂੰ। ਅਗਰ ਕੋਈ ਨਹੀਂ ਆਉਂਦਾ ਮਾਰਕੀਟ ਰੇਟ ਦੇ ਮੁਤਾਬਕ ਤਾਂ ਅਸੀਂ ਹੋਰ ਬੰਦੇ ਨੂੰ ਦੇਵਾਂਗੇ, ਠੀਕ ਹੈ। ਫਿਰ ਉਹ ਤੋਂ ਬਾਅਦ ਉਸ ਆਮਦਨ ਦੇ ਨਾਲ ਪਿੱਛੇ ਅਸੀਂ ਹੋਰ ਦੁਕਾਨਾਂ ਵੀ ਬਣਾਉਣ ਦੀ ਕੋਸ਼ਿਸ਼ ਕਰਾਂਗੇ ਤਾਂ ਜੋ ਸਾਡੇ ਪਲਾਟ ਦੀ ਸਾਰੇ ਕਵਰ ਹੋ ਜਾਵੇ, ਇਹ ਆਮਦਨ ਪਿੰਡ ਨੂੰ ਸਾਧਨ ਬਣ ਜਾਵੇ, ਚਾਰ ਪੈਸੇ ਆਉਣ ਦੇ ਪਿੰਡ ਦੇ ਇਸ ਦੇ ਵਿੱਚ ਪੈਸੇ ਲੱਗਣ। ਉਹ ਆਪਾਂ ਜਿਹੜਾ ਪੈਸਾ ਪਿੰਡ ਚੋਂ ਇਕੱਠਾ ਕੀਤਾ ਹੈ, ਪਿੰਡ ਵਾਸੀਆਂ ਨੇ ਦਿੱਤਾ ਦਾਨ ਵਜੋਂ, ਉਹ ਅਸੀਂ ਪੈਸਾ ਪੈਸਾ ਕੋਸ਼ਿਸ਼ ਕਰਾਂ ਘੱਟ ਤੋਂ ਘੱਟ ਖਰਚ ਕਰਕੇ ਅਸੀਂ ਵੱਧ ਤੋਂ ਵੱਧ ਕੰਮ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ, ਠੀਕ ਹੈ। ਮੈਂ ਪਿੰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਤੇ ਬਾਬਾ ਜੀ ਨੇ ਸਾਡਾ ਇਹ ਉਦਘਾਟਨ ਕੀਤਾ ਹੈ, ਮੈਂ ਉਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਜਿਹਨੇ ਸਾਡਾ ਟਾਈਮ ਕੱਢ ਕੇ ਸਾਡੇ ਇੱਥੇ ਆਏ ਆ। ਬਹੁਤ ਬਹੁਤ ਸ਼ੁਕਰੀਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ।
ਸਤਿਗੁਰੂ ਜੀ ਨੇ ਵੱਡੀ ਰਹਿਮਤ ਕੀਤੀ, ਅਪਾਰ ਬਖਸ਼ਿਸ਼ ਕੀਤੀ। ਸਮੁੱਚੇ ਨਗਰ ਨੇ ਇਕਮੁੱਠ ਹੋ ਕੇ ਇਹ ਜੋ ਕਾਰਜ ਆਰੰਭਿਆ ਹੈ, ਇਹ ਨਗਰ ਦਾ ਸਭ ਤੋਂ ਬੜਾ ਸਹਿਯੋਗ, ਦੂਜਾ ਸਹਿਯੋਗ ਸਾਡੇ ਭਾਈਆਂ ਭਰਾਵਾਂ ਦਾ ਤੇ ਗ੍ਰਾਮ ਪੰਚਾਇਤ ਸੈਣੀ ਮਾਜਰੇ ਦਾ। ਇਹ ਜੋ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਜ਼ਿੰਮੇਵਾਰੀ ਮਿਲੀ ਹੈ, ਇਹਨੂੰ ਤਨਦੇਹੀ ਔਰ ਇਮਾਨਦਾਰੀ ਨਾਲ ਨਿਭਾਵਾਂਗੇ। ਸਾਰੇ ਨਗਰ ਦਾ ਤਹਿ ਦਿਲੋਂ ਧੰਨਵਾਦ, ਤਹਿ ਦਿਲੋਂ ਧੰਨਵਾਦ ਬਾਬਾ ਅੰਬੇਦਕਰ ਜੀ ਦਾ, ਜਿਹਨਾਂ ਸਾਡੇ ਪਰ ਸਿਰ ਪਰ ਹੱਥ ਰੱਖ ਕੇ ਇਹ ਕਾਰਜ ਜੋ ਆਰੰਭਣ ਦੀ ਅਰਦਾਸ ਬੇਨਤੀ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।